ਕੁਛ ਨਹੀਂ ਹਾਲ ਯਾਰ ਬਾਈ ਇੱਥੇ। ਚਾਰ ਤੇ ਬੰਦਾ ਮੈਂ ਤਾਂ ਨਾ ਹੀ ਲੈ ਕੇ ਤਾਂ ਵਧੀਆ।
ਬੇੜਾ ਗਰਕ ਇੱਥੇ ਪੂਰਾ।
ਮੇਰਾ ਘਰ ਕਬਰੇ ਇੱਥੇ ਇੰਨੇ ਜਿਹੜੇ ਝੂਠ ਮਾਰਦੇ ਆ ਲੋਕ, ਜਿਹੜੇ ਤਾਂ ਉਹ ਪਿੰਡਾਂ ਦੇ ਵਿੱਚ ਫਸੇ ਉਹਨਾਂ ਵਿਚਾਰਿਆਂ ਨੂੰ ਕੁਛ ਮਿਲਦਾ ਨਹੀਂ, ਤੇ ਜਿਹੜੇ ਆ ਬੰਨਾਂ ਦੇ ਉੱਤੇ ਆ ਬੈਠੇ ਆ, ਇਹੀ ਚੱਕ ਚੱਕ ਆਪਦਾ ਸਾਂਭੀ ਜਾਂਦੇ ਆ ਤੇ ਅੱਧਾ ਵੇਚੀ ਜਾਂਦੇ ਆ। ਦੱਸੋ, ਨਹੀਂ ਆਪਾਂ ਜਾਣਾ ਨਹੀਂ ਉਧਰ, ਪਾਣੀ ਜ਼ਰੂਰੀ ਆ ਨਾ। ਆਪਾਂ ਸਾਨੂੰ ਆਂਦੇ ਬਈ ਹੁਣ ਉਹ ਪਿੰਡ 'ਚ ਟਰੈਕਟਰ ਲੈ ਕੇ ਚੱਲੋ, ਐਡਾ ਐਡਾ ਪਾਣੀ ਆਏਗਾ ਬਾਈ, ਟਰੈਕਟਰ ਲਾ ਲਓ ਮੂਹਰੇ ਆਪਦਾ ਤੇ ਹੀ ਲੈ ਜਾਂਦੇ, ਤੇ ਆਪਦਾ ਟਰੈਕਟਰ ਕੋਲ ਜਾ ਕੇ ਮੂਹਰੇ ਲਾਉਣ ਨੂੰ ਤਿਆਰ। ਅਗੇ ਬਾਈ ਤੁਹਾਡੇ ਐਡੇ ਐਡੇ ਟਰੈਕਟਰ ਤੁਹਾਡੇ ਜਾ ਵੜਨਗੇ। ਇਹ ਕਿਹਾ ਰਾਹ ਦਾ ਤੁਹਾਨੂੰ ਪਤਾ ਕਿ ਸਾਨੂੰ, ਤੁਸੀਂ ਆਪਦਾ ਟਰੈਕਟਰ ਮੂਹਰੇ ਲਾ ਲਓ, ਅਸੀਂ ਲਾ ਦਿੰਦੇ ਆ ਇੱਥੇ। ਬਾਹਲੇ ਯਾਰ ਬਾਈ ਝੂਠ ਮਾਰਦੇ ਆ ਲੋਕ, ਇਹ ਹੱਦ ਹੋ ਗਈ ਇਹਨਾਂ ਦੀ। ਮੇਰੇ ਹਿਸਾਬ ਨਾਲ ਤਾਂ ਬਾਈ ਨਾ ਹੀ ਆਵੇ। ਬਹੁਤ ਲੰਗਰ ਪ੍ਰਸ਼ਾਦੇ ਵਾਲੇ ਵੀ ਕਹੀ ਜਾਂਦੇ ਬਾਈ ਗਾਂਹ ਨੂੰ ਨਾ ਆਵੇ ਇੱਧਰ ਕੋਈ। ਲੋਕੀ ਸਾਂਭ ਸਾਂਭ ਘਰੇ ਰੱਖੀ ਜਾਂਦੇ ਸਾਰਾ ਕੁਛ। ਬੁਰਾ ਹਾਲ ਆ ਭਰਾਵਾ। ਬਾਹਲਾ ਮੰਦਾ ਹਾਲ ਆ ਬਾਈ ਇਹਨਾਂ ਦਾ। ਸਮਾਨ ਲੈ ਲੈ, ਚਾਰ ਲਿਜਾ ਲਿਜਾ, ਤੂੜੀ ਲਿਜਾ ਲਿਜਾ, ਆਪੋ ਆਪਣੇ ਖੁੱਡੇ ਖੁਰਲੀਆਂ ਭਰੀ ਜਾਂਦੇ ਆ, ਤੇ ਜਿਹੜੇ ਵਿਚਾਰੇ ਪਾਣੀ 'ਚ ਫਸੇ ਉਹ ਰਹਿ ਜਾਂਦੇ ਆ।
ਭਾਈ ਹੈਲੋ ਵੀਰੇ, ਬੈਕ ਕਰ ਲੈ, ਗੱਡੀਆਂ ਲੰਘਦੀਆਂ ਖੜੇ ਕਾਹਨੂੰ ਕਰਕੇ ਬੈਕ ਕਰ ਲੈ ਇੱਧਰ ਨੂੰ।
ਬੈਗ ਦੱਸ, ਆਹ ਦੇਖ ਲਓ ਬਾਈ, ਆਹ ਹਾਲ ਆ ਇੱਥੇ ਲੋਕਾਂ ਦੇ। ਜਿਨ੍ਹਾਂ ਦੇ ਪਾਣੀ ਨਹੀਂ ਆਇਆ ਉਹ ਗੱਠਾਂ ਲਈ ਜਾਂਦੇ ਆ, ਤੇ ਜਿਨ੍ਹਾਂ ਦੇ ਪਾਣੀ ਨਹੀਂ ਆਇਆ ਵਾ ਉਹ ਵਿਚਾਰੇ ਐਂ ਤੁਰੇ ਫਿਰਦੇ ਆ। ਐਂ ਬੁਰਾ ਹਾਲ ਆ, ਐਂ ਲੜਦੇ ਆ ਲੋਕ। ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਹੀ ਨਹੀਂ ਲਿਆਉਂਦਾ ਬਈ ਇੱਥੇ ਚਾਰ ਚੂਰ। ਇੱਥੇ ਜਿਹੜੇ ਲੰਗਰ ਪ੍ਰਸ਼ਾਦਾ ਵਰਤਦੇ ਆ ਵੀਰ, ਉਹ ਵੀ ਕਹੀ ਜਾਂਦੇ ਆ ਬਈ ਨਾ ਹੀ ਆਇਓ ਗਾਂਹ ਤੋਂ, ਇੱਥੇ ਕੋਈ ਫਾਇਦਾ ਨਹੀਂ। ਹੁਣ ਉਧਰਲੀ ਸਾਈਡ ਜਿਨ੍ਹਾਂ ਦੇ ਪਾਣੀ ਨਹੀਂ ਆਇਆ ਉਹ ਲਈ ਜਾਂਦੇ ਆ, ਤੇ ਇੱਧਰਲੀ ਸਾਈਡ ਜਿਹੜੇ ਡੁੱਬੇ ਪਏ ਆ ਉਹ ਵਿਚਾਰੇ ਐਂ ਤੁਰੇ ਫਿਰਦੇ ਆ। ਦੇਖ ਲਓ, ਚਾਰ ਪਿੱਛੇ ਲੜੀ ਜਾਂਦੇ ਇੱਥੇ।
ਨੁਕਸਾਨ ਇਹਨੂੰ ਉੱਥੇ ਹੀ ਮਿਲਣੀ ਚੀਜ਼ ਹੈ।
ਆਹ ਦੇਖ ਲਓ ਬਾਈ, ਕਿੱਧਰ ਏ?
ਹੋਰ ਗਾਂਹ।
ਦੇਖ ਲਓ, ਗੱਠਾਂ ਪਿੱਛੇ ਇੱਥੇ ਹੀ ਲੜੀ ਜਾਂਦੇ ਯਾਰ ਭਰਾ, ਹੱਦ ਹੋ ਗਈ। ਕੋਈ ਫਾਇਦਾ ਨਹੀਂ ਲਿਆਉਂਦਾ ਚਾਰ।